ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਹੋਰ ਕੀ ਹਾਲ ਚਾਲ ਜੀ, ਠੀਕ ਠਾਕ ਜੀ? ਤੇ ਅੱਜ ਥੋੜਾ ਜਿਹਾ ਕੰਮ ਵੀ ਆ, ਅੱਜ ਲੱਗੇ ਆ ਪੱਠੇ ਵੱਢਣ ਤੇ ਨਾਲੇ ਨਾਲ ਸਾਡੇ ਸਾਹਿਬ ਆਉਣ ਡਿਆ ਵਾ। ਤੇ ਸਾਹਿਬ ਇਹ ਦਾਤੀ ਲੈਂਦੀ ਤੂੰ ਆਪਣੀ? ਤੇ ਬਾਅਦ ਚੋਂ ਪੱਠੇ ਵੱਢ ਕੇ ਤੇ ਬਾਅਦ 'ਚ ਜਾਂਦੇ ਆ ਮਾਸੀ ਪਿੰਡ। ਤੇ ਵੀਰ ਉਦੋਂ ਦਾ ਆਇਆ ਸੀ ਤੇ ਉਦੋਂ ਦਾ ਮੈਂ ਗਿਆ ਨਹੀਂ ਬਾਅਦ ਚੋਂ, ਤੇ ਮੈਂ ਕਿਹਾ ਚੱਲ ਉਹਨੂੰ ਮਿਲ ਕੇ ਆਉਨੇ ਅੱਜ। ਤੇ ਬਾਕੀ ਮੈਂ ਜੇ ਕੱਲ ਵਾਲਾ ਵਲੋਗ ਹੀ ਮੈਂ ਅੱਜ ਪਾਉਣਾ ਵਾ, ਤੇ ਇਦਾਂ ਸ਼ਾਮ ਨੂੰ ਛੇ ਵਜੇ ਵਲੋਗ ਆਇਆ ਕਰੂਗਾ। ਸ਼ਾਮ ਦੇ ਛੇ ਤੋਂ ਛੇ ਵਜੇ ਵਲੋਗ ਡੇਲੀ ਪਾਇਆ ਦਿਆ ਕਰਾਂਗੇ। ਤੇ ਉਹਦੇ ਹਿਸਾਬ ਨਾਲ ਉਹੀ ਮੈਂ ਕਮ- ਕਿਹਾ ਸੀ ਜਿਹੜੇ ਕਮੈਂਟਾਂ ਦੇ ਵਿੱਚ ਜਿਹੜੇ ਵੀਰ ਉਹਨਾਂ ਨੂੰ ਗੋਪੀ ਫਰੰਦੀਪੁਰ ਨੂੰ ਮਾੜਾ ਚੰਗਾ ਬੋਲਦੇ ਆ, ਬਾਕੀ ਸਾਰਿਆਂ ਦੀ ਆਪੋ ਆਪਣੀ ਮਰਜ਼ੀ ਹੁੰਦੀ ਵੀਰ। ਤੇ ਹੁਣ ਅਸੀਂ ਲੱਗੇ ਆ ਪੱਠੇ ਵੱਢਣ ਤੇ ਫਿਰ ਬਾਅਦ 'ਚ ਤੁਹਾਡੇ ਨਾਲ ਅੱਗੇ ਗੱਲਬਾਤ ਕਰਦੇ ਆ ਜੀ। ਤੁਸੀਂ ਬਣੇ ਰਹੋ ਲਾਸਟ ਤੱਕ ਬਲੌਗ ਦੇ ਵਿੱਚ। ਆ ਜੀ ਆਏ ਆ ਜੀ ਆਪਣੇ ਪਿੰਡ। ਇਹ ਕੀ ਕਹਿੰਦੇ ਨੇ ਅੰਕਲ, ਕੀ ਕਹਿੰਦੇ, ਕੀ ਕਹਿੰਦੇ ਇਹਨਾਂ ਨੂੰ ਅੰਕਲ, ਕੀ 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 ਕਹਿੰਦੇ ਅੰਕਲ ਇਹਨਾਂ ਨੂੰ?
ਕਿੱਦਾਂ ਹੈਲੋ ਹਾਂ ਕਿੱਦਾਂ ਫਿਰ ਦੇ ਝੋਟੀ ਕੋਈ।
ਝੋਟੀ ਹੈਗੀ ਕੋਈ? ਹਾਂ
ਬਣੀ ਬਣੀ ਹੈ ਕੋਈ?
आगे कट्टी बनी है।
ਹਾਂ
ਝੋਟੀ ਦਾ ਕਟਾ ਲੈ ਲਾ ਨਾਲ।
ਕੱ- ਕੱਟਾ ਹੈਗਾ ਜੀ।
ਇੱਧਰ ਹੋ ਸਾਲਾ ਕਟਾ ਲੈ ਲਾ ਕੋਈ ਝੋਟੀ ਦੇ ਦੇ ਇੱਕ ਬਣੀ।
ਇੱਧਰ ਹੋ ਜਾ ਸਾਲਿਆ ਭੈਣ ਚ ਬੜੇ ਝੋ- ਝੋਟੀਆਂ ਝੋਟੀਆਂ ਬੜੇ ਟਾਪ ਦੀਆਂ ਇਹਨਾਂ ਕੋਲ ਹੈ। ਆਹ ਸਾਲਿਆ ਕਿੱਡੇ ਉਹ ਬਲਦ ਇੱਧਰ ਆਉਂਦਾ, ਚੁੱਕਣਾ ਦਵੇ ਤੈਨੂੰ ਮਾਤਾ, ਇੱਧਰ ਹੋਇਆ ਸਾਈਡ ਤੇ, ਤੈਨੂੰ ਨਾ ਚੁੱਕ ਦੇ।
ਨਿਕਲ ਮੈਂ ਸੂਟ ਹੀਰੋ ਕਿੱਦਾਂ?
ਹੈਗੀ ਕੋਈ? ਕੋਈ ਹੈਗਾ ਜਾਨਵਰ ਕੋਈ ਹੈਗਾ ਹੈਗਾ ਜਾਨਵਰ ਹੈਗਾ ਕੋਈ?
ਹਾਂ ਤੂੰ ਵਟਣਾ ਤੈਨੂੰ ਮੈਂ ਤੈਨੂੰ ਵਟਣਾ ਤੈਨੂੰ
ਹੈਗਾ ਜਾਨਵਰ ਜਾਨਵਰ ਹੈਗਾ ਕੋਈ?
ਦੇ ਝੋਟੀ ਕਾ ਕਟਾ ਲੈ ਲਾ ਇੱਕ।
ਏ ਹੈਲੋ, ਚੱਲ ਕੱਟੀ ਆ ਏ।
ਮੈਂ ਚੱਕ ਲੈ
ਉਹ ਨਹੀਂ ਮੰਨਦਾ ਖੇਦੀ ਅਸੀਂ ਤੇ ਕਿਹਾ ਕੱਟਾ ਲੈ ਲਾ ਉਹਨੂੰ।
ਏ
ਜਾ ਲੈ ਜਾ ਲੈ ਲਾ ਜਾ ਜਾ।
ਉਹਨੂੰ ਨਹੀਂ ਹਾਂ
ਏ ਏ
ਉਹ ਜਰਾ ਦੇਖ ਤੇ ਤੂੰ ਲਿਆ ਹੋਰ ਕਿ ਕਿਤੇ ਹੋਰ ਕਿਆ ਦੇਖਣਾ ਹੈ?
ਦੇਖ ਲਿਆ, ਦੇਖ ਲਿਆ ਕੱਟਾ ਤਾਂ
ਕਿਤਨੀ ਵਜ੍ਹਾ ਨਹੀਂ ਕੱਟੋਗਾ ਭੈਂਸੀ ਕੇ ਸੇ
ਸੌਦਾ ਹੁੰਦਿਆ ਸੌਦਾ ਕੱਟੇ ਦਾ ਕੱਟੇ ਦਾ ਤੇ
ਨਾ ਕਹਾ ਇਹ ਲੱਤਾ
ਕਤੇ ਭੁਰਕ ਕੇ ਕਿਤਨਾ ਹੋਈ
ਕੱਟੀ ਦਾ ਸੌਦਾ ਕਰਨ ਡਿਆ ਕੱਟੇ ਦਾ ਸੌਦਾ ਡਿਆ ਹੁਣ।
ਐਡਾ ਹੈਗਾ ਨਾ ਐ- ਐਡਾ ਹੈਗਾ
ਕੋਈ ਕੱਟਾ ਦੇ ਦੇ ਭਾਈ 85000 ਰੁਪਏ ਕੇ ਦੇ ਦੇ ਨਾਲ।
ਹਾਂ
ਨਾਲ 85000 ਰੁਪਏ।
ਤੇ ਮੈਂ ਵੀ ਨਾਲ ਹੀ ਜਾਊਂ, ਮੈਂ ਚੱਲ ਜਾ ਨਾਲ ਨਹੀਂ ਨਹੀਂ, ਮੈਂ ਨਾਲ ਚੱਲ
ਨਹੀਂ ਨਹੀਂ 50000 ਰੁਪਏ ਚੱਲਦੇ ਦੇ ਹੋਈ ਕੱਟਾ ਦੇ ਨਾਲ
ਕਿੰਨੇ ਕਹਿਣ ਡਿਆ? 50000 ਕੱਟੇ ਦਾ?
ਮਿਲ ਗਈ ਹੈ ਮਿਲ
ਪੰਜਾਹ
85000 ਦੇ ਨਾਲ ਕੱਟਾ ਦੇ ਦੇ
ਨਹੀਂ ਪਚਾਸੀ ਲੈ
ਮਰ ਹਰਿਆਣੇ ਦੀ ਹੈ ਮੱਝਾਂ
ਨਹੀਂ ਨਹੀਂ, ਤੂੰ ਨਵਾਂ ਆਇਆ ਇਹਨਾਂ ਖਲੋ ਜਾ ਖਲੋ ਖਲੋ, ਤੂੰ ਮੈਂ ਜਾ ਤੁਹਾਨੂੰ ਤਾਂ ਮੈਂ ਜਾਣਦਾ, ਤੂੰ ਇਹਨਾਂ ਦੇ ਨਾਲ ਨਵਾਂ ਆਇਆ ਤਾਂ 85000 ਜਾ ਗਾਹਕ ਨੂੰ ਹੋਰ ਲੱਭ।
ਪਚਾਸੀ ਦੀ ਬਾਬਾ ਪੰਜਾਹ ਹਜ਼ਾਰ ਪੰਜਾਹ
ਤੂੰ ਨਵਾਂ ਆਇਆ ਨਾ ਬੰਦਾ।
ਨਹੀਂ ਨਹੀਂ ਬਾਬਾ ਮੇਰੀ
85000 ਦਾ ਜਾਂ ਫਿਰ ਮੈਨੂੰ
ਨਹੀਂ ਨਹੀਂ, ਇਹ ਤਾਂ ਲੋਕੀ
ਜ਼ਿਆਦਾ ਵਾ ਜ਼ਿਆਦਾ
ਮਜ਼ਾਕ ਕਰਦਾ ਬਾਬਾ
ਜਾਂ 50000 ਦੇ ਦੇ ਕੱਟਾ
ਉਹਨੂੰ
ਕਿਹਦਾ
ਦੇ ਦੇ।
ਪੰਜਾਹ ਦੇ ਦੇ ਤੂੰ ਪੰਜਾਹ
ਹਾਂ।
ਬਹੁਤ ਚੰਗੀ ਕੱਟੀ ਹੈ ਹਰਿਆਣੇ ਦੀ।
ਸਿੰਘ ਦੇਖਾ ਸਿੰਘ
ਉਹ ਸਿੰਘ ਤੇ ਤੇਰੇ ਤੇ ਐਸੇ ਐਸੇ ਹੈ
ਸੌਦਾ ਹੁੰਦਿਆ ਸਾਡਾ ਚਾਚਾ ਕਹਿੰਦਾ
ਇਹ ਵੀ ਮੰਨਣ
ਤੂੰ ਦੱਸ ਦੇ ਤੂੰ ਦੱਸ ਦੇ
ਇਹ ਬਣੀ ਆ
ਵਾਲੀ ਆ ਇਹ ਬੋਲੀ ਠੀਕ
ਆਹ ਕੱਟੀ ਤੇ ਕਹਿਣ ਡਿਆ, ਆਂਦਾ ਨਾਲ ਵੱਡੀ ਝੋ- ਝੋਟੀ ਸਾਡੇ ਕੋਲ ਲੈ ਲਓ ਪਹਿਲਣ ਉਹ ਬਣੀ ਆ, ਤੇ ਇਹਦਾ ਆਂਦੇ ਵੀ ਉਹਦੇ ਨਾਲ ਦੇ ਕੇ ਤੈਨੂੰ 45000 ਦੇ ਦੋ ਨਾਲ।
ਤੂੰ ਦਸ ਕਿਤਨੇ ਦੇ बोल फिर कितने ले ਪਹਿਲੇ ਕੱਟੀ ਦੇਖਾ ਚੰਗੀ।
ਸਾਹਿਬ ਇੱਧਰ ਆ ਤੂੰ ਸਾਈਡ ਤੇ ਜਾ।
2 ਲੱਖ ਰੁਪਏ ਦੀ ਕੱਟੀ ਆ ਇੱਥੇ
ਹਾਂ 2 ਲੱਖ ਦਾ ਤੇ
2 ਲੱਖ ਦੀ ਭੈਣ ਚੋਦ ਉਹ ਨਹੀਂ ਨਹੀਂ
ਜਾਏਗੀ
ਇੱਥੇ ਜਾਏਗੀ ਇੱਥੇ ਜਾਏਗੀ ਅਰੇ
ਜਿਆਦੀ।
ਇਹ ਚੀਜ਼ ਹੋਰ ਹੈ
ਅਰੇ ਅਰੇ
ਜਿਆਦੀ ਆ
ਇੱਥੇ ਦੇ ਹੈ तो वो कौन चोगी वो भी तो खीरी बच्ची है।
ਅਰੇ ਖੀਰੀ ਆ। ਆਹ, ਇਹ ਵੀ ਖੀਰੀ ਆਗ ਨਹੀਂ ਆਏਗੀ।
हाँ?
ਆ
ਤੇ ਨਿੱਕੀ ਕਦੇ ਦੀ ਵੱਡੇ ਕਦੇ ਦੀ ਕੱਟੀ ਆ
ਨਹੀਂ ਇਹ ਕਿਤਨਾ ਇਹ ਕਿਤਨਾ ਹੈਗੀ ਖੀਰੀ? ਇਹ ਕਿ ਚੌਗੀ ਇਹ ਕਿੰਨੀ ਜਵਾਨ ਹੋਏਗੀ ਇਹ ਜਵਾਨ ਹੈ।
ਨਹੀਂ ਨਹੀਂ, ਜਮਾਨ ਹੈਗੀ ਤਾਂ
ਜੀ ਹੁਣ ਆਪਾਂ ਚੱਲੇ ਆ ਇੱਥੇ ਮਾਸੀ ਪਿੰਡ ਤੇ ਤੇ ਵੀਰ ਉਦੋਂ ਦਾ ਆਇਆ ਸੀ ਤੇ ਵੀਰ ਨੂੰ ਮਿਲ ਕੇ ਨਹੀਂ ਆਇਆ ਉਦੋਂ ਦਾ ਕਾਫੀ ਟਾਈਮ ਹੋ ਗਿਆ ਦੋ ਤਿੰਨ ਦਿਨ ਹੋ ਗਏ ਆ ਤੇ ਵੀਰ ਫੋਨ ਕਰਨ ਡਿਆ ਸੀ। ਆਂਦਾ ਚਿੱਤ ਜਿਹਾ ਨਹੀਂ ਕਰਨ ਡਿਆ ਤੇ ਮੈਂ ਕਿਹਾ ਚੱਲ ਮੈਂ ਆ ਜੰਨਾ ਵਾਂ ਤੇ ਵੀਰ ਦੇ ਲਾਗੇ ਨਾਲੇ ਵੀਰ ਨੂੰ ਥੋੜਾ ਜਿਹਾ ਡਰਾਈਵਿੰਗ ਦੱਸ ਦਈਏ ਤੇ ਨਾਲੇ ਵੀਰ ਕੋ ਚੱਲੇ ਆ। ਤੇ ਬਾਕੀ ਤੁਸੀਂ ਸੁਣਾਓ ਸਭ ਵਧੀਆ ਠੀਕ ਠਾਕ ਜੀ ਤੇ ਆਹ ਜੇ ਆਪਣਾ ਰੋਡ ਦੇ ਇਧਰੋਂ ਦੀ ਆਪਾਂ ਜਾਣ ਡੇ ਆਹ ਕਿੰਨੀਆਂ ਦਵਾਈਆਂ ਇੱਥੇ ਤੇ ਲੱਗਾ ਵਾ ਅੱਜ ਗੱਡੀ ਚਲਾਉਣ ਤੇ ਵੀਰ ਨੇ ਕਦੀ ਓਦਾਂ ਚਲਾਈ ਨਹੀਂ ਹੈਗੀ ਤੇ ਹੁਣ ਵੀਰ ਲੱਗਾ ਵਾ ਬੈਕ ਕਰਨ। ਤੇ ਪਹਿਲੀ ਵਾਰ ਵੀਰ ਲੱਗਾ ਵਾ ਗੱਡੀ ਫੜੀ ਆ ਓਦਾਂ ਕਲੱਬ 'ਚ ਵੀਰ ਮਾੜਾ ਮੋਟਾ ਉੱਥੇ ਪਾਰਕਿੰਗ ਚਲਾ ਲੈਂਦਾ ਵਾ। ਤੇ ਹੁਣ ਵੇਖਦੇ ਆ ਕੀ ਐਕਸਪੀਰੀਅੰਸ ਹੁੰਦਾ ਵਾ। ਕਰ ਲੈ ਜਿਹਨੇ ਬੈਕ ਕਰਨੀ ਲਾਤੀ ਗੱਡੀ ਤੇ ਉਹ ਫਿਰ ਉਹਦਾ ਮਤਲਬ ਡਰਾਈਵਰੀ ਉਹਨੂੰ ਆ ਗਈ ਆ। ਹੈ? ਕਿਰਤ ਕਿੱਦਾਂ ਬੈਕ ਕਰਨੀ ਵੀਰ ਨੇ? ਵੇਖ ਲਾ ਲੈ। ਉਹ ਜੀ ਆ ਪੂਰਾ ਆਪਣਾ ਵੀਰ ਪੂਰਾ ਹਾਈ ਫਾਈ ਲੱਗਣ ਡਿਆ ਅੰਦਰ ਬਹਿ ਕੇ ਗੱਡੀ 'ਚ। ਤੇ ਵੇਖੋ ਵਧੀਆ ਤੇ ਗੱਡੀ ਓਏ ਹੋਏ। ਚੱਲ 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 ਚੱਲ। ਜੀ ਹੁਣ ਆ ਗਏ ਆ ਜੀ ਆਪਾਂ ਘਰ ਤੇ ਘਰ ਆਣ ਕੇ ਤੇ ਡੇ ਆ ਮੰਮੀ ਹੁਣੀ ਡੇ ਆ ਧਾਰ ਕੱਢਣ। ਤੇ ਕਬੂਤਰ ਖੋਲੇ ਆ, ਕਬੂਤਰ ਬੈਠੇ ਛਤਰੀਆਂ ਤੇ ਉਹ ਬੈਠਾ ਇੱਕ ਤਾਰਾਂ ਤੇ ਬਹਿ ਗਿਆ ਕਬੂਤਰ ਸਾਡਾ ਆਣ ਕੇ। ਤੇ ਮੈਂ ਤੇ ਉੱਥੇ ਮਾਸੀ ਪਿੰਡ ਚਲ ਗਿਆ ਸੀ। ਤੇ ਮਾਸੀ ਪਿੰਡੋਂ ਆਣ ਕੇ ਤੇ ਉਹ ਬਹਿ ਗਿਆ, ਉਹ ਉਦੋਂ ਦਾ ਆਇਆ ਨਹੀਂ ਮੰਮੀ ਆਂਦੇ ਉੱਥੇ ਬੈਠਾ ਧਰੇਕ ਦੀ। ਨਵਾਂ ਸਾਰ ਹੋਇਆ ਵਾ ਜੀ। ਤੇ ਬਾਕੀ ਮਾਤਾ ਡਈ ਸਾਡੀ ਧਾਰ ਕੱਢਣਾ ਵੇਖੋ। ਤੇ ਬਾਕੀ ਜੇ ਥੋੜਾ ਜਿਹਾ ਟਾਈਮ ਬਚੂਗਾ ਤੇ ਮੈਂ ਤੁਹਾਡੇ ਨਾਲ ਫਿਰ ਕਰਦਾ ਵਾਂ ਸ਼ਾਮਾਂ ਨੂੰ ਥੋੜੀ ਗੱਲਬਾਤ। ਨਹੀਂ ਤੇ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਫਿਰ ਕੱਲ ਤੋਂ ਨਵਾਂ ਬਲੌਗ ਦੀ ਮੈਂ ਕਰੂੰਗਾ ਤੇ ਉਹਦਾ 6 ਵਜੇ ਬਲੌਗ ਪਾਇਆ ਕਰਨਾ ਜੀ, ਸ਼ਾਮ ਦੇ 6 ਵਜੇ ਬਲੌਗ ਆਇਆ ਕਰੂਗਾ ਮੇਰਾ। 6 ਤੋਂ 6 ਪਾਇਆ ਕਰੂੰਗਾ ਬਲੌਗ ਜੀ ਮੈਂ। ਧੰਨਵਾਦ ਜੀ ਸਾਰਿਆਂ ਦਾ।